ਇੱਕ ਤਾਂ ਉਹ ਆ ਜਿਨ੍ਹਾਂ ਨੂੰ ਮਾਈਕ ਦੇ ਵਿੱਚ ਬੋਲਣ ਦਾ ਚਾਅ ਸੀਗਾ, ਮੂਹਰੇ ਆ ਕੇ ਤੇ ਲੋਕਾਂ ਨੂੰ ਉਹਨਾਂ ਦੇ ਚੁਟਕਲੇ ਵਧੀਆ ਲੱਗੇ। ਵੀ ਤੁਸੀਂ ਦੇਖੋ, ਪੰਜਾਬ ਕੋਲੇ ਆਪਣੇ ਪਾਣੀਆਂ ਦਾ ਹੱਕ ਨਹੀਂ, ਵੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਪਰ ਕੈਪੀਟਾ ਜਿਹੜਾ ਆਪਾਂ ਕੀ ਪਰ ਪਰਸਨ ਜਿਹੜਾ ਕਰਜ਼ਾ ਗਾ, ਉਹ ਪੰਜਾਬ ਦੇ ਲੋਕਾਂ ਤੇ ਆ, 1,23,000 ਕੁਛ। ਸਭ ਤੋਂ ਮੁੱਖ ਮਸਲਾ ਇਹ ਹੈ ਕਿ ਯੂਨੀਵਰਸਿਟੀ ਨੂੰ ਪੰਜਾਬ ਦੀ ਸੂਬਾ ਯੂਨੀਵਰਸਿਟੀ ਬਣਾਇਆ ਜਾਵੇ।
ਪੰਜਾਬ ਮਾਡਲ ਤੇ ਚੰਡੀਗੜ੍ਹ ਮਾਡਲ ਵਿੱਚ ਅਸ਼ਮੀਤ ਬਹੁਤ ਫਰਕ ਹੈ। ਤੁਸੀਂ ਪੰਜਾਬ ਮਾਡਲ ਨੂੰ ਚੰਡੀਗੜ੍ਹ ਤੇ ਅਪਲਾਈ ਕਰਨਾ ਚਾਹੁੰਦੇ ਹੋ, ਚੰਡੀਗੜ੍ਹ ਮਾਡਲ ਨੂੰ ਪੰਜਾਬ ਤੇ ਅਪਲਾਈ ਕਰਨਾ। ਅੱਜ ਅਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਮੌਜੂਦ ਹਾਂ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਜਿਹੜਾ ਮੋਰਚਾ ਸੀਗਾ, ਉਹਨੂੰ ਫਤਿਹ ਕਰਨ ਉਪਰੰਤ ਅੱਜ ਇੱਥੋਂ ਦੇ ਸ੍ਰੀ ਗੁਰਦੁਆਰਾ ਸਾਹਿਬ ਵਿਖੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਸੀਗੇ। ਮੇਰੇ ਨਾਲ sath ਜਥੇਬੰਦੀ ਤੋਂ ਬਾਈ ਅਸ਼ਮੀਤ ਹੈ। ਸਭ ਤੋਂ ਪਹਿਲਾਂ ਆਪਾਂ ਇਹਨਾਂ ਤੋਂ ਜਾਣਦੇ ਹਾਂ ਕਿ ਜਿਹੜਾ ਇਹ ਮੋਰਚਾ ਸੀਗਾ, ਕਿਵੇਂ ਇਹਨਾਂ ਨੇ ਫਤਿਹ ਕੀਤਾ ਤੇ ਅਗਲੀ ਰਣਨੀਤੀ ਕੀ ਹੋਊਗੀ। ਸਭ ਤੋਂ ਪਹਿਲਾਂ ਬਾਈ ਨੂੰ ਮੁਬਾਰਕਾਂ ਦਿੰਦੇ। ਬਾਈ, ਸਭ ਤੋਂ ਪਹਿਲਾਂ ਪੂਰੇ ਆਵਾਮ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਧੰਨਵਾਦ ਸਾਰਿਆਂ ਨੂੰ ਹੀ ਮੁਬਾਰਕਾਂ ਨੇ, ਮਤਲਬ ਪੰਜਾਬ ਯੂਨੀਵਰਸਿਟੀ ਦੇ ਹਰ ਇੱਕ ਵਿਦਿਆਰਥੀ ਨੂੰ ਮੁਬਾਰਕਾਂ, ਪੰਜਾਬ ਦੇ ਹਰ ਇੱਕ ਨਾਗਰਿਕ ਨੂੰ ਮੁਬਾਰਕਾਂ, ਜਿਨ੍ਹਾਂ ਨੇ ਇਸ ਮੋਰਚੇ ਦੇ ਵਿੱਚ ਯੋਗਦਾਨ ਪਾਇਆ, ਜਿਨ੍ਹਾਂ ਨੇ ਇਹ ਗੱਲ ਸਮਝੀ ਕਿ ਵੀ ਪੰਜਾਬ ਯੂਨੀਵਰਸਿਟੀ ਦਾ ਸਾਡਾ ਹੱਕ ਆ, ਵੀ ਅਸੀਂ ਪੰਜਾਬ ਯੂਨੀਵਰਸਿਟੀ ਆਪਦੇ ਹੱਥੋਂ ਜਾਣ ਨਹੀਂ ਦੇਣੀ।
ਬਾਈ, ਹੁਣ ਅਗਲੀ ਰਣਨੀਤੀ ਕੀ ਹੈ? ਕਿਉਂਕਿ ਜਿਹੜੀ ਸੈਨੇਟ ਚੋਣਾਂ ਸੀਗੀਆਂ, ਉਹਦੀ ਅਨਾਉਂਸਮੈਂਟ ਹੋ ਗਈ ਹੈ, ਹੁਣ ਅਗਲੀ ਰਣਨੀਤੀ ਕੀ ਹੈ?
ਦੇਖੋ ਜੀ, ਅਸੀਂ 27 ਦਿਨ ਲਗਭਗ ਜੋ PU ਬਚਾਓ ਮੋਰਚਾ ਚਲਾਇਆ ਹੈਗਾ, ਸੈਨੇਟ ਇਲੈਕਸ਼ਨ ਜਿਹੜੀ 91 ਮੈਂਬਰੀ ਉਹ ਬਹਾਲ ਵੀ ਕਰਾਈ ਆ ਤੇ 91 ਮੈਂਬਰੀ ਦੀ ਫਿਰ ਜਿਹੜੀਆਂ ਚੋਣਾਂ ਨੇ ਉਹ ਵੀ ਅਸੀਂ ਅਨਾਉਂਸ ਕਰਵਾਈਆਂ ਨੇ। ਇਲੈਕਸ਼ਨ ਹੁਣ ਐਸ ਪਰ ਰੂਲ ਅਗਲੇ ਸਾਲ ਜ਼ਰੂਰ ਹੋਣਗੀਆਂ। ਇਸ ਤੋਂ ਬਾਅਦ ਜਿਹੜੀ ਅਗਲੀ ਰਣਨੀਤੀ ਸਾਡੀ ਵਿਦਿਆਰਥੀ ਜਥੇਬੰਦੀ sath ਵੱਲੋਂ ਜਿਹੜੀ ਹੈਗੀ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਲਾਮਬੰਦੀ ਕਰ ਰਹੇ ਹਾਂ ਤੇ ਜਿਹੜੇ ਯੂਨੀਵਰਸਿਟੀ ਦੇ ਮੁੱਖ ਮਸਲਾ ਇਹ ਹੈ ਕਿ ਯੂਨੀਵਰਸਿਟੀ ਨੂੰ ਪੰਜਾਬ ਦੀ ਸੂਬਾ ਯੂਨੀਵਰਸਿਟੀ ਬਣਾਇਆ ਜਾਵੇ ਤੇ ਨਾਲ ਹੀ ਜਿਹੜਾ ਚੰਡੀਗੜ੍ਹ ਸ਼ਹਿਰ ਆ ਉਹ ਵੀ ਪੰਜਾਬ ਨੂੰ ਦਿੱਤਾ ਜਾਵੇ, ਹੈ ਨਾ, ਆਪਦਾ ਕੈਪੀਟਲ ਆ ਪੰਜਾਬ ਨੂੰ ਦਿੱਤੀ ਜਾਵੇ। ਨਾਲ ਹੀ ਜਿਹੜੇ ਪੰਜਾਬ ਦੇ ਵਿੱਚ ਸਾਡੇ ਜਿਹੜਾ ਹੱਕ ਖੋਹੇ ਜਾ ਰਹੇ ਆ, ਵੀ ਇੱਕ ਜਿਹੜਾ ਫੈਡਰਲ ਸਟਰਕਚਰ ਆ ਉਹਦੀ ਇੰਪਲੀਮੈਂਟੇਸ਼ਨ ਵਾਸਤੇ ਅਸੀਂ ਅੱਗੇ ਸੰਘਰਸ਼ ਕਰਾਂਗੇ।
ਬਈ, ਪੰਜਾਬ ਮਾਡਲ ਤੇ ਚੰਡੀਗੜ੍ਹ ਮਾਡਲ ਵਿੱਚ ਅਸ਼ਮੀਤ ਬਹੁਤ ਫਰਕ ਹੈ। ਤੁਸੀਂ ਪੰਜਾਬ ਮਾਡਲ ਨੂੰ ਚੰਡੀਗੜ੍ਹ ਤੇ ਅਪਲਾਈ ਕਰਨਾ ਚਾਹੁੰਦੇ ਹੋ, ਚੰਡੀਗੜ੍ਹ ਮਾਡਲ ਨੂੰ ਪੰਜਾਬ ਤੇ ਅਪਲਾਈ ਕਰਨਾ ਚਾਹੁੰਦੇ ਹੋ?
ਦੇਖੋ ਜੀ, ਗੱਲ ਕੋਈ ਬੜੀ ਮਤਲਬ ਦੂਰ ਦੀ ਨਹੀਂ ਹੈਗੀ। ਗੱਲ ਇਹੀ ਹੈ ਕਿ ਵੀ ਚੰਡੀਗੜ੍ਹ ਸ਼ਹਿਰ ਆ, ਪੰਜਾਬ ਦੀ ਰਾਜਧਾਨੀ ਆ, ਵੀ ਹਰ ਇੱਕ ਸੂਬੇ ਕੋਲੇ ਆਪਣੀ ਇੱਕ ਰਾਜਧਾਨੀ ਹੁੰਦੀ ਆ। ਤੁਸੀਂ ਦੇਖੋ ਬਈ ਮਹਾਰਾਸ਼ਟਰ ਇੱਕ ਸੂਬਾ ਗਾ, ਉਹਦੀ ਮੁੰਬਈ ਜਿਹੜੀ ਕੈਪੀਟਲ ਆ ਉਹ ਸਾਰੇ ਮਹਾਰਾਸ਼ਟਰ ਸੂਬੇ ਨੂੰ ਚਲਾਉਂਦੀ ਆ। ਉਵੇਂ ਹੀ ਹਰਿਆਣੇ ਦੇ ਵਿੱਚ ਇੱਕ ਗੁੜਗਾਉਂ ਸ਼ਹਿਰ ਆ, ਗੁੜਗਾਉਂ ਸ਼ਹਿਰ ਇਕੱਲਾ ਹੀ ਸਾਰੇ ਹਰਿਆਣੇ ਨੂੰ ਚਲਾਉਂਦਾ ਗਾ। ਉਵੇਂ ਹੀ ਪੰਜਾਬ ਕੋਲੇ ਕੋਈ ਇਹੋ ਜਿਹਾ ਸ਼ਹਿਰ ਹੈ ਨਹੀਂ ਗਾ ਜਿਹੜਾ ਪੰਜਾਬ ਨੂੰ ਡਰਾਈਵ ਕਰ ਸਕੇ। ਅੱਜ ਮੈਂ ਕੱਲ੍ਹ ਹੀ ਪੜ੍ਹਦਾ ਸੀ ਵੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਪਰ ਕੈਪੀਟਾ ਜਿਹੜਾ ਆਪਾਂ ਕੀ ਪਰ ਪਰਸਨ ਜਿਹੜਾ ਕਰਜ਼ਾ ਗਾ ਉਹ ਪੰਜਾਬ ਦੇ ਲੋਕਾਂ ਤੇ ਆ, 1,23,000 ਕੁਛ। ਸਭ ਤੋਂ ਵੱਧ ਕਰਜ਼ੇ ਦੀ ਮਾਰ ਹੇਠ ਪੰਜਾਬ ਆਇਆ ਹੋਇਆ ਹੈਗਾ। ਜਿਹਨੂੰ ਕਰਜ਼ੇ ਦੇ ਵਿੱਚੋਂ ਕੱਢਣਾ ਗਾ, ਪੰਜਾਬ ਕੋਲੇ ਆਪਣੀ ਰਾਜਧਾਨੀ ਹੋਣੀ ਚਾਹੀਦੀ ਆ, ਪੰਜਾਬ ਕੋਲੇ ਆਪਣੀ ਕੈਪੀਟਲ ਹੋਣੀ ਚਾਹੀਦੀ ਆ, ਤਾਂ ਕਿ ਜਿਹੜਾ ਕੈਪੀਟਲ ਦਾ ਰੈਵਨਿਊ ਆ, ਕਿਉਂਕਿ ਸਭ ਤੋਂ ਵੱਧ ਜੇ ਕੋਈ ਰੈਵਨਿਊ ਜਨਰੇਟ ਹੁੰਦਾ ਕਿਸੇ ਜਗ੍ਹਾ ਦਾ, ਉਹ ਆਪਦੀ ਸੂਬੇ ਦੀ ਕੈਪੀਟਲ 'ਚੋਂ ਜਨਰੇਟ ਹੁੰਦਾ ਗਾ। ਸੋ ਚੰਡੀਗੜ੍ਹ ਦਾ ਜਿਹੜਾ ਰੈਵਨਿਊ ਆ ਜੇ ਪੰਜਾਬ ਕੋਲੇ ਆਊਗਾ, ਪੰਜਾਬ ਜਿਹੜਾ ਕਰਜ਼ੇ ਦੀ ਮਾਰ ਹੇਠੋਂ ਨਿਕਲ ਸਕਦਾ।
ਬਾਈ ਅਸ਼ਮੀਤ, ਚੰਡੀਗੜ੍ਹ ਪੰਜਾਬ ਦੀ ਝੋਲੀ ਅੱਜ ਤੱਕ ਨਹੀਂ ਪਿਆ, ਇਹਦੇ ਪਿੱਛੇ ਤੁਸੀਂ ਕੀ ਕਾਰਨ ਮੰਨਦੇ ਹੋ? ਪੋਲੀਟਿਕਸ ਵਿੱਚ ਨੁਕਸ ਹੈ, ਪੰਜਾਬ ਦੀ ਪੋਲੀਟਿਕਸ ਦਾ ਓਨਾ ਬੋਲਬਾਲਾ ਨਹੀਂ, ਜਾਂ ਜਥੇਬੰਦੀਆਂ ਦੇ ਵਿੱਚ ਕਮੀ ਹੈ, ਜਾਂ ਪੰਜਾਬ ਦੀ ਜਿਹੜੀ ਯੂਥ ਹੈ ਉਹ ਇੰਨੀ ਅਵੇਅਰ ਹੈ ਨਹੀਂ ਕਿ ਸਾਡੇ ਹੱਕ ਕਿੱਥੇ ਹੈ ਤੇ ਕੀਹਤੋਂ ਲੈਣੇ ਆ, ਕਿਵੇਂ ਲੈਣੇ ਆ?
ਦੇਖੋ ਜੀ, ਮੈਨੂੰ ਲੱਗਦਾ ਇਹਦੇ ਵਿੱਚ ਸਾਨੂੰ ਆਪਣੇ ਵਿੱਚ ਕੋਈ ਗਿਲਟ ਹੈ, ਆਪਣੇ ਵਿੱਚ ਕੋਈ ਦੋਸ਼ ਨਹੀਂ ਪਾਉਣਾ ਚਾਹੀਦਾ। ਵੀ ਅਸਲ ਦੇ ਵਿੱਚ ਜਿਹੜਾ ਦੋਸ਼ ਆ ਉਹ ਇਸ ਮਤਲਬ ਇੰਡੀਆ ਦਾ ਜਿਹੜਾ ਇੱਕ ਸਟਰਕਚਰ ਆ ਉਹਦੇ ਵਿੱਚ ਆ, ਵੀ ਇਹ ਕੁਆਸੀ ਫੈਡਰਲ ਹੋਣ ਦਾ ਦਾਅਵਾ ਕਰਦਾ ਗਾ, ਪਰ ਇਹ ਕੁਆਸੀ ਫੈਡਰਲ ਵੀ ਨਾ ਹੋ ਗਿਆ ਕਿ ਯੂਨੀਟਰੀ ਸਿਸਟਮ ਆ ਜਿਹਦੇ ਵਿੱਚ ਜਿੰਨੀਆਂ ਪਾਵਰਸ ਆ ਉਹ ਕੇਂਦਰ ਕੋਲੇ ਵੱਧ ਆ ਤੇ ਸੂਬਿਆਂ ਕੋਲੇ ਪਾਵਰਸ ਘੱਟ ਆ। ਵੀ ਤੁਸੀਂ ਇਹ ਦੇਖੋ ਵੀ ਪੰਜਾਬ ਕੋਲ ਤਾਂ ਬਾਕੀ ਸੂਬਿਆਂ ਦੇ ਮੁਕਾਬਲੇ ਵੀ ਪਾਵਰਸ ਘੱਟ ਆ। ਵੀ ਤੁਸੀਂ ਦੇਖੋ ਪੰਜਾਬ ਕੋਲੇ ਆਪਣੇ ਪਾਣੀਆਂ ਦਾ ਹੱਕ ਨਹੀਂ। ਵੀ ਜਿਹੜੇ ਕਹਿੰਦੇ ਆ ਕਿ ਵੀ ਪੰਜਾਬ ਕੋਲੇ ਕਿਹੜਾ ਕੋਈ ਕੋਲ ਆ ਜਾਂ ਕੋਈ ਮਾਈਨਸ ਆ ਜਾਂ ਇੱਥੇ ਕੁਛ ਮਤਲਬ ਮਿਨਰਲਸ ਨਿਕਲਦੇ ਆ, ਪੰਜਾਬ ਕੋਲੇ ਪਾਣੀ ਆ। ਇਹਨਾਂ ਸਾਰੇ ਕੋਲ ਮਿਨਰਲ ਮਾਈਨਸ ਤੋਂ ਜਿਹੜਾ ਜ਼ਿਆਦਾ ਇੱਕ ਵੈਲਿਊਏਬਲ ਚੀਜ਼ ਆ ਉਹ ਪਾਣੀ ਆ। ਤੁਸੀਂ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੇ, ਤੁਸੀਂ ਕੋਲੇ ਤੋਂ ਬਿਨਾਂ ਰਹਿ ਲਓਗੇ? ਸੋ ਪਾਣੀ ਇੱਕ ਕਿੱਡਾ ਵੱਡਾ ਰਿਸੋਰਸ ਆ ਵੀ ਸਾਨੂੰ ਉਹਦੇ ਹੱਕ ਨਹੀਂ ਦਿੱਤੇ ਜਾਂਦੇ। ਸੋ ਮੁੱਕਦੀ ਗੱਲ ਇਹ ਆ ਕਿ ਵੀ ਸੰਘਰਸ਼ ਅਸੀਂ ਵਿੱਢਣ ਨੂੰ ਤਿਆਰ ਆ, ਜਿਹੜੇ ਕੇਂਦਰ ਆ, ਕੇਂਦਰ ਹੱਕ ਦੇਣ ਨੂੰ ਤਿਆਰ ਨਹੀਂ।
ਅੱਜ ਤੱਕ ਪੰਜਾਬ ਨੂੰ ਕਾਰਨਰ ਕੀਤਾ ਗਿਆ, ਪੰਜਾਬ ਦੇ ਹੱਕਾਂ ਨੂੰ ਦੇਣ ਦੀ ਬਜਾਏ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਗਿਆ। ਤੁਹਾਨੂੰ ਲੱਗਦਾ ਕਿ ਪੰਜਾਬ ਦੇ ਯੂਥ ਨੂੰ ਤੁਸੀਂ ਕਿਹੜੇ ਐਸੇ ਤੌਰ ਤਰੀਕੇ ਆ ਜਿਹਨੂੰ ਤੁਸੀਂ ਪੰਜਾਬ ਦੇ ਹੱਕਾਂ ਲਈ ਪੂਰੇ ਪੰਜਾਬ ਦੇ ਯੂਥ ਨੂੰ ਲਾਮਬੰਦ ਕਰੋਗੇ?
ਦੇਖੋ ਜੀ, ਪੰਜਾਬ ਦੇ ਜਿਹੜਾ ਯੂਥ ਆ ਜਾਂ ਲੋਕ ਆ ਉਹ ਸੰਘਰਸ਼ ਕਰਨ ਲਈ ਤਿਆਰ ਆ। ਵੀ ਸਾਡੀ ਜਿਹੜੀ ਕੌਮ ਆ, ਸਾਡਾ ਜਿਹੜਾ ਖਿੱਤਾ ਗਾ, ਇਹ ਸੰਘਰਸ਼ਾਂ ਭਰਿਆ ਗਾ, ਸੰਘਰਸ਼ਾਂ ਦੇ ਵਿੱਚੋਂ ਨਿਕਲਿਆ ਗਾ। ਲੋਕ ਸਾਡੇ ਸੰਘਰਸ਼ ਕਰਨ ਨੂੰ ਤਿਆਰ ਆ, ਪਰ ਸਾਡੀ ਇੱਕ ਜਿਹੜੀ ਲੀਡਰਸ਼ਿਪ ਆ ਉਹਦੇ ਵਿੱਚ ਇੱਕ ਬੜਾ ਵੱਡਾ ਦੋਸ਼ ਆ ਕਿ ਸਾਡੀ ਲੀਡਰਸ਼ਿਪ ਸੰਘਰਸ਼ ਕਰਨ ਨੂੰ ਤਿਆਰ ਨਹੀਂ। ਸਾਡੀ ਲੀਡਰਸ਼ਿਪ ਆ ਬਿਆਨਾਂ ਦੀ ਰਾਜਨੀਤੀ ਤੱਕ ਸੀਮਿਤ ਆ ਜਾਂ ਨਿੱਜੀ ਮਫਾਦਾਂ ਤੱਕ ਸੀਮਿਤ ਆ। ਸੋ ਜੇ ਸਾਡੀ ਲੀਡਰਸ਼ਿਪ ਸੰਘਰਸ਼ ਕਰੂਗੀ, ਲੋਕ ਤਾਂ ਸੰਘਰਸ਼ ਕਰਨ ਨੂੰ ਤਿਆਰ ਬੈਠੇ ਆ, ਆਪਦੇ ਹੱਕ ਲੈਣ ਨੂੰ ਤਿਆਰ ਬੈਠੇ, ਚੰਡੀਗੜ੍ਹ ਲੈਣ ਨੂੰ ਤਿਆਰ ਬੈਠੇ ਆ। ਸੋ ਮੂਹਰੇ ਲੱਗਣ ਵਾਲੇ ਲੋਕ ਚਾਹੀਦੇ ਆ।
ਪੰਜਾਬ ਦੀ ਪੋਲੀਟਿਕਸ ਦੇ ਵਿੱਚ ਵੀ ਰਿਫਾਰਮੇਸ਼ਨ ਦੀ ਲੋੜ ਹੈ।
ਬਿਲਕੁਲ ਜੀ, ਪੰਜਾਬ ਦੀ ਰਾਜਨੀਤੀ ਆਪਾਂ ਕਹੀਏ ਵੀ ਬੜੇ ਗਲਤ ਹੱਥਾਂ ਦੇ ਵਿੱਚ ਜਾ ਰਹੀ ਹੈ, ਬੜੇ ਗਲਤ ਹੱਥਾਂ ਦੇ ਕੋਲੇ ਜਾ ਰਹੀ ਹੈ ਨਾ। ਵੀ ਪੰਜਾਬ ਦੇ ਅੱਜ ਦੇ ਸਮੇਂ ਤੁਸੀਂ ਦੇਖੋ ਵੀ ਦੋ ਤਰ੍ਹਾਂ ਦੇ ਲੀਡਰ ਆ। ਇੱਕ ਤਾਂ ਉਹ ਆ ਜਿਨ੍ਹਾਂ ਨੂੰ ਮਾਈਕ ਦੇ ਵਿੱਚ ਬੋਲਣ ਦਾ ਚਾਅ ਸੀਗਾ, ਮੂਹਰੇ ਆ ਕੇ ਤੇ ਲੋਕਾਂ ਨੂੰ ਉਹਨਾਂ ਦੇ ਚੁਟਕਲੇ ਵਧੀਆ ਲੱਗੇ, ਉਹ ਮਤਲਬ ਲੋਕਾਂ ਨੇ ਉਹਨਾਂ ਨੂੰ ਮਕਬੂਲ ਕਰ ਲਿਆ। ਜਾਂ ਉਹ ਆ ਜਿਹੜੇ ਚੰਗੇ ਘਰਾਣਿਆਂ ਤੋਂ ਜਿਨ੍ਹਾਂ ਦੇ 100-200 ਸਾਲ ਤੋਂ ਇਤਿਹਾਸ ਉਹ ਚੱਲੇ ਆ ਰਹੇ ਆ। ਆਮ ਲੋਕਾਂ ਦੇ ਵਿੱਚੋਂ ਨਿਕਲੇ ਸੰਘਰਸ਼ ਕਰਨ ਵਾਲੇ ਲੀਡਰ ਹੈ ਨਹੀਂਗਾ। ਅੱਗੇ ਹੁੰਦਾ ਸੀਗਾ ਵੀ 1947, 50, 60 ਉਹ ਸਮੇਂ ਦੇ 70 ਦੇ ਦਹਾਕਿਆਂ ਤੱਕ ਚੰਗੀ ਲੀਡਰਸ਼ਿਪ ਨਿਕਲਦੀ ਸੀ ਜਿਹੜੀ ਮੋਰਚਿਆਂ ਦੇ ਵਿੱਚੋਂ ਨਿਕਲਦੀ ਸੀ। ਨਾ ਕੋਈ 90ਵੇਂ ਦਹਾਕਿਆਂ ਤੋਂ ਬਾਅਦ ਮੋਰਚੇ ਲੱਗੇ, ਨਾ ਹੀ ਕੋਈ ਲੀਡਰਸ਼ਿਪ ਨਿਕਲੀ ਆ।
ਲਾਸਟ ਸਵਾਲ ਮੇਰਾ ਅਸ਼ਮੀਤ, ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ, ਭਾਜਪਾ ਤੇ ਕਾਂਗਰਸ ਨੂੰ ਕਾਰਨਰ ਕਰਕੇ ਆਮ ਆਦਮੀ ਨੂੰ ਲੈ ਕੇ ਆਂਦਾ, ਕਿਉਂਕਿ ਇਹ ਵੀ ਅਜਿਹੀ ਹੀ ਥਾਵਾਂ ਤੋਂ ਉੱਠੀ ਸੀ, ਧਰਨਿਆਂ ਤੋਂ ਕਹਿ ਲਓ, ਆਪਾਂ ਸੋਸ਼ਲ ਮੀਡੀਆ ਤੋਂ ਕਹਿ ਲਓ। ਹੁਣ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਲੋਕ, ਤੁਹਾਡੀ ਜਥੇਬੰਦੀ ਦੀ ਗੱਲ ਨਹੀਂ ਕਰਦਾ, ਵੀ ਕਿਸੇ ਵੀ ਨਵੇਂ ਅਜਿਹੇ ਪੋਲੀਟੀਕਲ ਫਾਰਮ ਤੇ ਯਕੀਨ ਕਰਨਗੇ ਜਿਹੜਾ ਪੰਜਾਬ ਦੇ ਹੱਕ ਦਵਾ ਦੂਗਾ?
ਤੁਸੀਂ ਦੇਖੋ ਜੀ ਵੀ ਆਮ ਆਦਮੀ ਪਾਰਟੀ ਨੂੰ 2022 ਦੇ ਵਿੱਚ ਜੇ ਲੋਕਾਂ ਨੇ ਚੁਣਿਆ ਹੈਗਾ, ਉਹ ਇਸ ਕਰਕੇ ਨਹੀਂ ਚੁਣਿਆ ਕਿ ਬਹੁਤ ਇੱਕ ਚੰਗੀ ਪਾਰਟੀ ਸੀ। ਉਹ ਤਾਂ ਚੁਣਿਆ ਸੀ ਵੀ ਲੋਕ ਕਾਂਗਰਸੀਆਂ ਤੋਂ ਅੱਕੇ ਸੀਗੇ, ਅਕਾਲੀਆਂ ਤੋਂ ਅੱਕੇ ਸੀਗੇ। ਚਲੋ ਬੀਜੇਪੀ ਦੀ ਪੰਜਾਬ ਦੇ ਵਿੱਚ ਸਪੇਸ ਹੈ ਨਹੀਂ, ਲੋਕ ਨਹੀਂ ਚੁਣਦੇ ਹਨਾ। ਸੋ ਹੁਣ ਉਹਨਾਂ ਦੇ ਆਮ ਆਦਮੀ ਤੋਂ ਵੀ ਹੱਥ ਖੜੇ ਹੋ ਗਏ ਆ। ਤੁਸੀਂ ਇਹ ਦੇਖੋ ਵੀ 27 ਦੇ ਵਿੱਚ ਕਿਸੇ ਕੋਲ ਕੋਈ ਆਪਸ਼ਨ ਹੀ ਹੈ ਨਹੀਂ ਵੀ ਕਿਹਨੂੰ ਚੁਣਿਆ ਜਾਵੇ। ਵੀ ਇਹੀ ਆ ਕਿ ਵੀ ਇੱਕ ਲੀਡਰਸ਼ਿਪ ਕ੍ਰਾਈਸਿਸ ਆ, ਸਾਡੇ ਕੋਲ ਕੋਈ ਧਿਰ ਹੈ ਨਹੀਂ, ਨੁਮਾਇੰਦਾ ਧਿਰ ਹੈ ਨਹੀਂ ਜਿਹੜੀ ਸਾਡੀ ਪੈਰਵਾਈ ਕਰ ਸਕੇ। ਸੋ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਇੱਕ ਲੀਡਰਸ਼ਿਪ ਰਿਫਾਰਮ ਆ, ਪੋਲੀਟੀਕਲ ਰਿਫਾਰਮ ਪੰਜਾਬ ਨੂੰ ਇੱਕ ਬੜੀ ਲੋੜਵੰਦ ਚੀਜ਼ ਆ।